ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ, ਤੁਸੀਂ ਦੇਖ ਰਹੇ ਹੋ DainikSavera ਟੀਵੀ। ਅਸੀਂ ਇਸ ਵਕਤ ਬੁਢਲਾਡਾ ਦੇ ਅ, ਟਰੱਕ ਯੂਨੀਅਨ ਦੇ ਵਿੱਚ ਆ, ਜਿੱਥੇ ਨਵਾਂ ਪ੍ਰਧਾਨ ਚੁਣਿਆ ਗਿਆ ਤੇ ਗੱਲਬਾਤ ਕਰਦੇ ਹਾਂ ਪ੍ਰਧਾਨ ਜੀ ਨਾਲ।
ਇਹ ਬੇ- ਬੈਂਟੇ ਤੋਂ ਦਬਾ ਬੈਂਟਾ ਕਿੱਥੇ ਆ? ਕਾਰਡ ਕੋਈ ਟੁੱਟਣ ਨਹੀਂ ਦਿੰਦਾ।
ਪ੍ਰਧਾਨ ਜੀ, ਨਵੇਂ ਪ੍ਰਧਾਨ ਚੁਣੇ ਗਏ ਹੋ, ਕੀ ਕਹਿਣਾ ਚਾਹੋਗੇ ਤੇ
ਜਮਾ ਐ ਲਵੇ ਲਾ ਕੇ ਤਿੰਨੇ ਭਾਈਆਂ ਦੇ ਦੇਖੇ। ਹੈਲੋ।
ਸਾਨੂੰ ਜੋ ਵੀ ਮੁਸ਼ਕਲਾਂ ਆ ਰਹੀਆਂ ਨੇ, ਇਹਨਾਂ ਦੇ ਨਾਲ ਮਿਲ ਕੇ ਇਹਨਾਂ ਦਾ ਹੱਲ ਕੀਤਾ ਜਾਊਗਾ। ਬਹੁਤ ਵਧੀਆ ਸੁਚੱਜੇ ਢੰਗ ਨਾਲ ਅਸੀਂ ਕੰਮ ਆ ਜਿਹੜਾ ਆਪਰੇਟਰਾਂ ਦੇ ਨਾਲ ਮਿਲ ਕੇ ਚਲਾਵਾਂਗੇ। ਜਿਹੜੀਆਂ ਵੀ ਮੁਸ਼ਕਲਾਂ ਆ ਰਹੀਆਂ, ਉਹਨਾਂ ਦਾ ਬਹਿ ਕੇ ਮੀਟਿੰਗ ਕਰਕੇ ਸਾਰਾ ਹੱਲ ਕੀਤਾ ਜਾਊਗਾ ਜੀ।
ਜੀ? ਤਾਂ ਸੰਨੀ ਜੀ ਵੀ ਮੌਜੂਦ ਨੇ, ਜਿਨ੍ਹਾਂ ਇਹਨਾਂ ਨੂੰ ਵੀ ਇੱਕ ਪ੍ਰਧਾਨ ਦਾ ਜਿਹੜਾ ਇੱਥੇ ਅਹੁਦਾ ਦਿੱਤਾ ਗਿਆ, ਤਾਂ ਕਿਵੇਂ ਦੇਖਦੇ ਹੋ ਪ੍ਰਧਾਨ ਜੀ?
ਇਹ ਲੋਕਾਂ ਦੇ ਸਹਿਯੋਗ ਨਾਲ ਪਾਰਟੀ ਤੇ MLA ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਸਾਨੂੰ ਟਰੱਕ ਯੂਨੀਅਨ ਬੁਢਲਾਡੇ ਦਾ ਮੌਕਾ ਦਿੱਤਾਗਾ। ਅਸੀਂ ਸੱਚੇ ਦਿਲੋਂ ਇਹਨਾਂ ਦੇ ਨਾਲ ਖੜੇ ਹਾਂ, ਸਾਰਾ ਦਿਲੋਂ ਕੰਮ ਚਲਾਵਾਂਗੇ ਟਰੱਕ ਯੂਨੀਅਨ ਬੁਢਲਾਡੇ। ਧੰਨਵਾਦ ਜੀ।
ਤਾਂ ਜਗਤਾਰ ਸਿੰਘ ਜੀ ਵੀ ਮੌਜੂਦ ਨੇ। ਜਗਤਾਰ ਜੀ, ਕਿਵੇਂ ਦੇਖਦੇ ਹੋ ਭਾਜੀ?
ਨਹੀਂ, ਠੀਕ ਦੇਖ ਰਿਹਾ ਜੀ, ਬਹੁਤ ਵਧੀਆ ਢੰਗ ਨਾਲ ਕੰਮ ਚਲਵਾਉਣਗੇ। ਇਹਨਾਂ ਨੂੰ ਕਿਹਾ ਗਾ ਤੇ ਬਾਕੀ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਵੀ ਸਾਰੇ ਆਪਰੇਟਰਾਂ ਨੂੰ ਅਪੀਲ ਆ ਵੀ ਇਕਜੁੱਟ ਹੋ ਕੇ ਕੰਮ ਚਲਾਓ, ਇਹਨਾਂ ਦਾ ਸਹਿਯੋਗ ਦੇਣ ਜੀ। ਬਹੁਤ ਬਹੁਤ ਧੰਨਵਾਦ।
ਜੀ, ਪ੍ਰਸ਼ਾਸਨ ਵੱਲੋਂ ਕਿੰਨਾ ਸਹਿਯੋਗ ਹੈ ਜੀ?
ਬਹੁਤ ਵਧੀਆ ਸਹਿਯੋਗ ਮਿਲਿਆ ਪ੍ਰਸ਼ਾਸਨ ਵੱਲੋਂ ਜੀ।
ਹਾਂ, ਹਾਰ ਪਈ ਜਾਂਦੇ ਨੇ।
ਜੀ, ਤਾਂ ਦੋਸਤੋ, ਨਵਾਂ ਜਿਹੜੇ ਪ੍ਰਧਾਨ ਚੁਣੇ ਗਏ ਨੇ, ਹੋਰ ਵੀ ਗੱਲਬਾਤ ਕਰ ਲੈ। ਪ੍ਰਧਾਨ ਜੀ, ਹੋਰ ਕੁਝ ਮੈਸੇਜ ਦੇਣਾ ਚਾਹੁੰਦੇ ਹੋ?
ਠੀਕ ਆ, ਠੀਕ ਆ, ਹੋ ਗਿਆ ਬਸ, ਪੁਕਾਰ ਵੀ ਕਰਾਉਂਦੇ ਆ ਫਿਰ।
ਹੋਰ ਮੈਸੇਜ ਤਾਂ ਇਹੀ ਹੈ ਜੀ, ਵਪਾਰੀਆਂ ਨੂੰ ਵੀ ਸਾਡੇ ਨਾਲ ਮਿਲ ਕੇ ਚੱਲੋ।
ਇਹ
ਅਸੀਂ ਤੁਹਾਨੂੰ ਕਦੇ ਵੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ।
ਠੀਕ।
ਜੋ ਵੀ ਆੜ੍ਹਤੀਏ ਨੇ, ਜੋ ਦੁਕਾਨਾਂ ਵਾਲੇ ਨੇ, ਸਾਰੇ ਸਾਰਿਆਂ ਨਾਲ ਮਿਲ ਕੇ ਚੱਲਾਂਗੇ ਜੀ।
ਨਹੀਂ ਨਹੀਂ, ਠੀਕ ਆ।
ਜੀ
ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ, ਗੁੰਡਾ ਪਰਚੀ ਨਹੀਂ ਚੱਲੂ ਇੱਥੇ, ਕੁਛ ਨਹੀਂ ਆਉਣ ਦਿੰਦੇ ਅਸੀਂ। ਬਿਲਕੁਲ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਜੀ।
ਜੀ
ਕੋਈ ਵੀ ਹੈ, ਸਾਡਾ ਕੋਈ ਵਿਰੋਧੀ ਨਹੀਂ, ਸਾਡਾ ਕੋਈ ਕਿਸੇ ਨਾਲ ਵਿਰੋਧ ਨਹੀਂ ਹੈਗਾ, ਵੈਰ ਵਿਰੋਧ ਨਹੀਂ, ਸਾਰਿਆਂ ਨਾਲ ਪਿਆਰ ਨਾਲ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।
ਆ ਮਾੜੀ ਫੋਟੋ ਦਵਾ ਲਓ।
ਹੁਣ ਬਾਈ ਜੀ ਗੱਲ ਇਹ, ਅਸੀਂ MLA ਸਾਹਿਬ ਨੂੰ ਅਪੀਲ ਲੈ ਗਏ ਸੀ ਕੁਝ ਦਿਨ ਪਹਿਲਾਂ। ਅਸੀਂ ਉੱਥੇ ਵੀ ਇਹ ਗੱਲ ਕਰੀ ਸੀ MLA ਸਾਹਿਬ ਨੂੰ ਵੀ ਅਸੀਂ ਬਾਹਰ ਦਾ ਬੰਦਾ ਪਸੰਦ ਨਹੀਂ ਕਰਦੇ ਹੈਗੇ ਜੀ।
ਗੁਰਮੀਤ ਸਿੰਘ ਜੀ, ਤੁਹਾਨੂੰ
ਉਸ ਗੱਲ ਵਿੱਚ ਅਸੀਂ ਇਤਰਾਜ਼ ਹੋਇਆ ਸੀ ਸਾਡਾ ਪਰਸੋਂ ਜੀ।
ਕਿਸ ਤਰ੍ਹਾਂ ਦੇਖਦੇ ਹੋ ਆਪਦੀ ਪ੍ਰਧਾਨ?
ਪਰ ਸਾਡਾ ਅੱਜ ਦਾ ਜੋ ਜੋ ਪ੍ਰਧਾਨ ਚੁਣੇ ਗਏ ਨੇ, ਇਹ ਆਪਰੇਟਰ ਨੇ ਸਾਡੇ, ਇਹਨਾਂ ਨਾਲ ਅਸੀਂ ਸਹਿਮਤ ਆ ਸਾਰੇ।
ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ ਚਲਾਵਾਂਗੇ, ਪਹਿਲਾਂ ਜਿੰਨਾ ਉਦੋਂ ਵਧੀਆ ਚਲਾਵਾਂਗੇ, ਬਹੁਤ ਵਧੀਆ ਕੰਮ ਚਲਾਵਾਂਗੇ।
ਬਾਹਰਲੇ ਬੰਦੇ ਨਾਲ ਅਸੀਂ ਸਹਿਮਤ ਹੈ ਨਹੀਂ ਸੀਗੇ ਜੀ। ਇਸ ਕਰਕੇ ਤਾਂ ਸਾਡੇ ਆਪਰੇਟਰ ਭਾਈ ਨੇ ਸਾਰੇ, ਇਹਨਾਂ ਨਾਲ ਅਸੀਂ ਸਹਿਮਤ ਹਾਂ ਜੀ।
ਆਪਰੇਟਰ ਸਾਰੇ ਨਾਲ ਨੇ?
ਹਾਂ, ਨਾਲ ਹੀ ਨਾ ਸਾਰੇ ਆਪਰੇਟਰ ਹੀ ਖੜੇ ਨੇ ਜੀ, ਜਿੰਨੇ ਖੜੇ ਨੇ।
ਇਹੀ ਕਰਦੇ ਹਾਂ ਵੀ ਵਧੀਆ ਕੰਮ ਸਾਫ਼।
ਕਿ ਆਪਰੇਟਰਾਂ ਨੂੰ ਆਉਣ ਵਾਲੀਆਂ ਮੁਸ਼ਕਲਾਂ ਦਾ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਉਹਨਾਂ ਦਾ ਨਿਪਟਾਰਾ ਕੀਤਾ ਜਾਵੇਗਾ ਤੇ ਸਾਡਾ ਕਿਸੇ ਨਾਲ ਵੀ ਕੋਈ ਵਿਰੋਧ ਨਹੀਂ, ਅਸੀਂ ਹਰ ਇੱਕ ਦੇ ਨਾਲ ਜਿਹੜਾ ਮਿਲ ਜੁਲ ਕੇ ਜਿਹੜਾ ਇੱਥੇ ਕੰਮ ਕਰਾਂਗੇ।
ਯੂਨੀਅਨ ਬੁਢਲਾਡਾ ਦੀ ਜਿਹੜੀ ਚੋਣ ਸੀਗੀ, ਜਿਹੜੀ ਬੜੇ ਅਮਨ ਅਮਾਨ ਨਾਲ ਹੋਈ ਹੈ। ਨਵਾਂ ਜਿਹੜੇ ਪ੍ਰਧਾਨ ਚੁਣੇ ਗਏ ਨੇ ਤੇ ਉਸ ਦਾ ਬਾਹਰੋਂ ਲਾਅ ਐਂਡ ਆਰਡਰ ਲਈ ਸਾਡੇ ਪੁਲਿਸ ਨੇ ਕੋਈ ਪੂਰਾ ਜਿਹੜਾ ਸਹਿਯੋਗ ਦਿੱਤਾ। ਇਹ ਜੀ ਬਾਹਰੋਂ ਜਿਹੜਾ ਕੋਈ ਲਾਅ ਐਂਡ ਆਰਡਰ ਖਰਾਬ ਹੋਣ ਦੀ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ ਗਈ ਜੀ। ਸੌ ਪਰਸੈਂਟ ਰਿਹਾ ਜੀ।
ਕੈਮਰਾ ਪਰਸਨ ਪ੍ਰਿੰਸ ਦੇ ਨਾਲ ਮੈਂ ਅਮਿਤ ਚਾਵਲਾ, DainikSavera ਟੀਵੀ, ਬੁਢਲਾਡਾ।
ਹਾਂਜੀ ਹਾਂਜੀ।